بار تا سمجھ نہیں دا بھی کہڑے لفظوں کے دکھ بیان کریئے بیسٹ ایفرڈ بھائی کتے ہیں سارا نے میرا سر چکتا ہے میرے کلاکار پھرا ابھی چاہے پہلے پلاڈ آئے اس پنجاب سارا نے مورے ہو کے سیوا ہے ہوں بھی میں بھائی پیچھلے دس دنوں تو بائی ایم بی برک کلوندر ویلا کنور گریوال جس باجوا جسویر بال پا جی جنہوں نے بھائی نے لانچ کیا گل آف اڈیچ نشون کلر میں آپ ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ 2-2 ਵਜੇ ਘਰ ਜਾਂਦੇ ਸੀ ਫਿਰ ਡੇਲੀ ਮੀਟਿੰਗ ਕਰਦੇ ਸੀ ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ ਔਰ ਨਾਟ ਓਨਲੀ 40s ਪੀਜੀਆਈ ਦੇ ਡਾਕਟਰ ਨਾਲ ਵੀ ਸਲਾਹ ਲਈ ਗਈ ਰਿਧਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ ਈਵਨ ਕਿ ਅਮਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮਈਬੀ ਨੇ ਵੀ ਔਰ ਮੈਂ ਵੀ ਹੋਰ ਵੀ ਕਲਾਕਾਰਾਂ ਨੇ ਰਿਪੋਰਟਸ ਪੀਡੀਐਫ ਫਾਈਲ ਮੇਰੇ ਮੋਬਾਈਲ 'ਚ ਪਈ ਹੈ ਸਾਡੇ ਸਾਰਿਆਂ ਦੇ ਲਿੰਕ ਹੈਗੇ ਹਰ ਇੱਕ ਕੰਟਰੀ ਦੇ ਵਿੱਚ ਉੱਥੋਂ ਦੇ ਜਿਹੜੇ ਅਮਰੀਕਾ ਦੇ ਟੌਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟਾਂ ਜਿਹੜੇ ਆ ਸਾਰਿਆਂ ਦੀ ਆਪਾਂ ਸਲਾਹ ਲਈ ਜਾ ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੀ ਜਿੰਨੇ ਮਰਜੀ ਪੈਸੇ ਚਾਰਜ ਕਰ ਲਓ ਪਰ ਉਹਨਾਂ ਨੇ ਕੀਤੇ ਨਹੀਂ ਸਾਰਿਆਂ ਨੇ ਇਹੀ ਗੱਲ ਕਹੀ ਸੀ ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬਾਡੀ ਆ ਜਿੱਦਾਂ ਪਸਲੀਆਂ ਦਾ ਨੁਕਸਾਨ ਸੀ ਸਪਾਈਨ ਉਹਦੀ ਰੀੜ ਦੀ ਹੱਡੀ ਕਾਫੀ ਟੁੱਟੀ ਸੀ ਮਣ ਕੇ ਟੁੱਟੇ ਸੀ ਗਰਦਨ ਡੈਮੇਜ ਹੋ ਚੁਕੀ ਸੀ ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਆ ਜੇ ਸਾਡਾ ਰਿਮੋਟ ਕੰਟਰੋਲ ਹੈ ਮਤਲਬ ਸਾਡਾ ਦਿਮਾਗ ਉੱਥੇ ਬਲੱਡ ਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ ਉਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ 파ਰੀ ਸੀ ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ ਆਰਗਨ ਫੇਲ ਹੀ ਹੋ ਗਏ ਫਿਰ ਰੀਜ਼ਨ ਕੀ ਦੇ ਗਏ ਤੁਸੀਂ ਸਾਰਾ ਕੁਝ ਰੱਤਿਆ ਕੀ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਕੋਟੇ ਤੋਂ ਅੱਗੇ ਸੀ ਰੀਸੈਂਟਲੀ ਦੇਖਦੇ ਐਕਸੀਡੈਂਟ ਦਾ ਕਾਰਨ ਜਿਹੜਾ ਅੱਜ ਹਰ ਜਨ ਦਾ ਸਾਰੇ ਨੂੰ ਪਤਾ ਹੈ ਜੀ ਸਾਡਾ ਸਿਸਟਮ ਮੈਂ ਰਾਜਵੀਰ ਵਾਹਿ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਡ ਤੋਂ ਚੜ ਗਏ ਆਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ ਕਦੇ ਟੋਲ ਟੈਕਸ ਕਦੇ ਫਲਾਣਾ ਟੈਕਸ ਕਦੇ ਰੋਡ ਟੈਕਸ ਆਪਾਂ ਸਾਰੇ ਦੇ ਰਹੇ ਆਂ ਉਹ ਕੀ ਕੇ ਸਰਕਾਰਾਂ ਇਹਦਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ ਤੇ ਪਰਚਾ ਨਹੀਂ ਹੋਣਾ ਚਾਹੀਦਾ ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਾਈ ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ ਫੇਮਸ ਹੈ ਕੱਲ ਨੂੰ ਤੁਹਾਡੇ ਨਾਲ ਮੇਰੇ ਨਾਲ ਕਿਸੇ ਨਾਲ ਵੀ ਹਾਦਸਾ ਹੋ ਸਕਦਾ ਤੇ ਹੋ ਰਹੀ ਸਕਦਾ ਹੋ ਰਿਹਾ ਇੰਨੀਆਂ ਤਾਂ ਵਰਲਡ ਵਾਰ ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ ਤੇ ਉਹਨਾਂ ਚ ਬਹੁਤ ਵੱਡਾ ਹਿੱਸਾ ਇੱਕ ਵਾਰਾ ਪਸ਼ੂਆਂ ਦਾ ਤੁਹਾਨੂੰ ਸਾਰਿਆਂ ਨੂੰ ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ ਆਪਾਂ ਵੀ ਇਹ ਗੱਲ ਕਰ ਰਹੇ ਆਂ ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ ਕਿਉਂਕਿ ਇੱਕ ਕਲਾਕਾਰ ਨਾਲ 30-40 ਪਰਿਵਾਰ ਜੁੜੇ ਹੁੰਦੇ ਆ 8-10 ਮਿਊਜ਼ੀਸ਼ੀਅਨ ਉਹਦੇ ਬੌਂਸਰ ਮਿਊਜ਼ਿਕ ਪ੍ਰੈਕਟਰ ਐਂਕਰ ਸਿਕਿਉਰਿਟੀ ਸਾਊਂਡ ਸਿਸਟਮ ਵੀਡੀਓ ਪ੍ਰੋਡਕਸ਼ਨ ਉਹ 30-40 ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਤੇ ਉਹ ਸਾਰੇ ਰੋ ਰਹੇ ਨੇ ਉਹਨਾਂ ਦਾ ਉਹਨਾਂ ਦਾ ਰੋਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ ਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ ਸਰ ਭਾਈ 30-40 ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ ਲਾਜ਼ਮੀ ਜੁੜੇ ਨੇ ਆਪਣੇ ਦੋ ਬੱਚੇ ਨੇ جان پالیا چیز میرے دماغ چندیا ہوں تو ہمت نہیں ہو رہی کہ ماڈی جی نو بچے ک ਪਰ ਸੱਡੀ ਮਿਊਜ਼ਿਕ ਇੰਡਸਟਰੀ ਮੈਂ ਦੁਬਾਰੇ ਥੈਂਕਸ ਕਰਦਾ ਚਾਹੀ ਫਲੱਡਾਂ ਦੇ ਵਿੱਚ ਵੀ ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜੇ ਰਹਾਂਗੇ ਮਾਤਾ ਜੀ ਨੂੰ ਉਹ ਦੇਖੋ ਉਹਦਾ ਘਟਾ ਤਾਂ ਨਾ ਕੋਈ ਥਾਂ ਲੈ ਸਕਦਾ ਪੂਰਾ ਹੋ ਸਕਦਾ ਪਰ ਆਪਾਂ ਆਪਣੀ ਮਾਤਾ ਜੀ ਨੂੰ ਭੈਣ ਜੀ ਨੂੰ ਬੱਚਿਆਂ ਨੂੰ ਮਿਲਦੇ ਰਹਾਂਗੇ ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ 52 ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਹੋਏ ਆ ਤੇ ਮੈਂ ਸ਼ੁਕਰਗੁਜ਼ਾਰ ਆ ਭਾਈ ਐਮੀ ਦਾ ਜਾਰਡਨ ਦਾ ਕੁਰਵਿੰਦਰ ਬਿੱਲੇ ਦਾ ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਨਦਾ ਹੈ ਇਹਨਾਂ ਦੀ ਫੈਮਲੀ ਨੂੰ ਦੇ ਦਾਂਗੇ ਤੇ ਆਪਾਂ ਸਾਰੇ ਤਿਆਰ ਆ ਫਿਊਚਰ ਦੇ ਵਿੱਚ